ਅੱਜ ਆਪਾਂ ਜਿਸ ਟੌਪਿਕ 'ਤੇ ਗੱਲ ਕਰਾਂਗੇ, ਉਹ ਹੈ wetlands, ਜਲਗਾਹਾਂ। ਹਰ ਸਾਲ 2 ਫਰਵਰੀ ਨੂੰ ਪੂਰੇ ਵਿਸ਼ਵ ਵਿੱਚ ਜਲਗਾਹਾਂ ਯਾਨੀ ਵੈਟਲੈਂਡ ਡੇ ਮਨਾਇਆ ਜਾਂਦਾ ਹੈ। ਤਾਂ ਪਿਆਰੇ ਬੱਚਿਓ, ਆਪਾਂ ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿ ਇਹ ਜਲਗਾਹਾਂ ਹੁੰਦੀਆਂ ਕੀ ਨੇ। ਇਹ ਜ਼ਮੀਨ ਦਾ ਉਹ ਹਿੱਸਾ ਹੁੰਦਾ ਜੋ ਪੂਰੀ ਤਰ੍ਹਾਂ ਜਾਂ ਅੰਸ਼ਿਕ ਤੌਰ 'ਤੇ ਪਾਣੀ ਦੇ ਨਾਲ ਭਰਿਆ ਰਹਿੰਦਾ। ਜੇ ਸੌਖੇ ਤਰੀਕੇ ਨਾਲ ਜਾਣਨਾ ਹੋਵੇ ਤਾਂ, ਕਿਉਂਕਿ ਆਪਾਂ ਪੰਜਾਬ 'ਚ ਰਹਿਣ ਵਾਲੇ ਹਾਂ ਅਤੇ ਆਪਣੇ 'ਚੋਂ ਬਹੁਤਿਆਂ ਦਾ ਪਿਛੋਕੜ ਜਿਹੜਾ ਹੈਗਾ ਉਹ ਪੇਂਡੂ ਹੈ, ਟੋਭੇ ਅਤੇ ਛੱਪੜਾਂ ਤੋਂ ਆਪਾਂ ਸਾਰੇ ਵਾਕਫ ਹਾਂ। ਇਹ ਟੋਭੇ 'ਤੇ ਜਿਹੜੇ ਛੱਪੜ ਹੈ, ਇਹ ਜਲਗਾਹਾਂ ਦਾ ਹੀ ਛੋਟਾ ਰੂਪ ਹੁੰਦੇ ਨੇ। ਇਹਨਾਂ ਜਲਗਾਹਾਂ ਨੂੰ ਕਈ ਵਾਰੀ ਇਹਨਾਂ ਦੇ ਨਾਮ ਮੂਹਰੇ ਰਾਮਸਰ ਸਾਈਟਸ ਜਾਂ ਰਾਮਸਰ wetlands ਲਾ ਦਿੱਤਾ ਜਾਂਦਾ ਹੈ। ਉਹ ਇਸ ਕਰਕੇ ਕਿਉਂਕਿ 2 ਫਰਵਰੀ 1971 ਨੂੰ ਈਰਾਨ ਦਾ ਇੱਕ ਸ਼ਹਿਰ ਸੀਗਾ ਰਾਮਸਰ, ਉਹਦੇ ਵਿੱਚ ਇੱਕ ਸੰਮੇਲਨ ਹੋਇਆ। ਉਸ ਦਾ ਮਕਸਦ ਸੀਗਾ ਅਲੋਪ ਹੋ ਰਹੀਆਂ ਜਲਗਾਹਾਂ ਨੂੰ ਬਚਾਉਣਾ ਅਤੇ ਉਸ ਸਮੇਂ ਤੋਂ ਹੀ ਪੂਰੀ ਦੁਨੀਆ ਨੇ ਇਹ ਯਤਨ ਆਰੰਭ ਕਰ ਦਿੱਤੇ ਵੀ ਆਪਾਂ ਜਲਗਾਹਾਂ ਨੂੰ ਬਚਾਉਣਾ ਹੈ ਅਤੇ 2 ਫਰਵਰੀ ਨੂੰ ਵੈਟਲੈਂਡ ਡੇ ਜਿਹੜਾ ਹੈਗਾ ਉਹ ਮਨਾਇਆ ਜਾਣ ਲੱਗਾ। ਅਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਰਾਮਸਰ ਨਾਮ ਕਿਉਂ ਦਿੱਤਾ ਗਿਆ। ਇਹ ਜਲਗਾਹਾਂ ਜੋ ਨੇ, ਇਹ ਧਰਤੀ 'ਤੇ ਗੁਰਦਿਆਂ ਦੀ ਤਰ੍ਹਾਂ ਨੇ। ਇਹ ਪਾਣੀ ਨੂੰ ਤਾਂ ਸਾਫ਼ ਕਰਦੀਆਂ ਹੀ ਨੇ, ਉੱਥੇ ਪਾਣੀ ਵਿਚਲੇ ਹਾਨੀਕਾਰਕ ਪਦਾਰਥਾਂ ਨੂੰ ਵੀ ਹਟਾਉਂਦੀਆਂ ਨੇ। ਇਸ ਲਈ ਜੇ ਆਪਾਂ ਇਹਨਾਂ ਨੂੰ ਨੈਚੁਰਲ ਪਿਊਰੀਫਾਇਰ ਯਾਨੀ ਕਿ ਕੁਦਰਤੀ ਫਿਲਟਰ ਕਹਿ ਲਈਏ ਤਾਂ ਕੋਈ ਗਲਤੀ ਨਹੀਂ ਹੋਏਗੀ। ਜਲਗਾਹਾਂ ਪਾਣੀ ਨੂੰ ਜ਼ਮੀਨ ਵਿੱਚ ਹੌਲੀ ਹੌਲੀ ਅਬਜ਼ੋਰਬ ਕਰਕੇ, ਸੋਖ ਕੇ ਜ਼ਮੀਨੀ ਪਾਣੀ ਦੇ ਪੱਧਰ ਨੂੰ ਸਹੀ ਰੱਖਣ ਵਿੱਚ ਵੀ ਮਦਦ ਕਰਦੀਆਂ ਨੇ। ਹੁਣ ਜੇ ਜਲਗਾਹਾਂ ਦੇ ਆਪਾਂ ਹੋਰ ਲਾਭਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜੈਵਿਕ ਵਿਭਿੰਨਤਾ ਯਾਨੀ ਕਿ ਬਾਇਓਡਿਵਰਸਿਟੀ ਜਿਹੜੀ ਹੈਗੀ ਆ ਉਹ ਆਏਗੀ। ਪੌਦਿਆਂ ਅਤੇ ਜੰਤੂਆਂ ਦੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਦਾ ਇਹ ਬਸੇਰਾ ਵੀ ਨੇ ਅਤੇ ਪ੍ਰਜਨਨ ਭੂਮੀ ਵੀ ਹੁੰਦੇ ਨੇ। ਸਤੰਬਰ ਮਹੀਨੇ ਦੇ ਵਿੱਚ ਇਹਨਾਂ wetlands 'ਤੇ ਆਪਣੇ ਭਾਰਤ ਦੇ ਵਿੱਚ ਬਹੁਤ ਸਾਰੇ ਪ੍ਰਵਾਸੀ ਪੰਛੀ ਆਉਂਦੇ ਨੇ। ਜਲਗਾਹਾਂ ਗੰਦੇ ਪਾਣੀ ਨੂੰ ਸਾਫ਼ ਕਰਦੀਆਂ ਨੇ। ਜਲਗਾਹਾਂ ਹੜ੍ਹਾਂ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀਆਂ ਨੇ। ਜ਼ਮੀਨੀ ਪਾਣੀ ਦੇ ਪੱਧਰ ਨੂੰ ਨੀਵਾਂ ਨਹੀਂ ਜਾਣ ਦਿੰਦੀਆਂ ਅਤੇ ਕਾਰਬਨ ਸਟੋਰੇਜ ਦਾ ਕੰਮ ਵੀ ਕਰਦੀਆਂ ਨੇ। ਹੁਣ ਉਹ ਕਿਸ ਤਰ੍ਹਾਂ, ਇਹ ਤੁਹਾਨੂੰ ਡਿਟੇਲ 'ਚ ਸਮਝਾਉਂਦੇ ਹਾਂ। ਹੁਣ ਤੁਸੀਂ ਸਾਰੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਤੋਂ ਵਾਕਫ ਹੋ ਵੀ ਜਿਹੜੇ ਹਰੇ ਪੌਦੇ ਨੇ ਉਹ ਵਾਯੂਮੰਡਲੀ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ, ਹੈ ਨਾ? ਇਸੇ ਤਰ੍ਹਾਂ ਵੈਟਲੈਂਡ ਵਿਚਲੇ ਜਿਹੜੇ ਪੌਦੇ ਨੇ ਉਹ ਵੀ ਵਾਯੂਮੰਡਲੀ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ। ਹੁਣ ਦਰੱਖਤਾਂ ਤੋਂ ਬਿਨਾਂ ਨਾ ਬੇਟੇ ਕੁਦਰਤ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਾਰਬਨ ਸਿੰਕ ਨੇ, ਜਿਸ ਤਰ੍ਹਾਂ ਸਮੁੰਦਰ ਹੋ ਗਿਆ, ਜ਼ਮੀਨ ਹੋ ਗਈ, ਗਰਾਸਲੈਂਡਸ ਹੋ ਗਈ ਅਤੇ wetlands, ਜਿਨ੍ਹਾਂ ਬਾਰੇ ਆਪਾਂ ਚਰਚਾ ਕਰ ਹੀ ਰਹੇ ਹਾਂ।
ਹੁਣ ਜੇ ਆਪਾਂ ਵਾਪਸ ਆਪਣੀ ਗੱਲ 'ਤੇ ਆਉਂਦੇ ਹਾਂ ਵੀ ਇਹ ਜਲਗਾਹਾਂ ਕਾਰਬਨ ਸਟੋਰੇਜ ਦਾ ਕੰਮ ਕਿਵੇਂ ਕਰਦੀਆਂ ਨੇ, ਤਾਂ ਵੈਟਲੈਂਡਸ ਦੇ ਪੌਦੇ ਜਦੋਂ ਸੁੱਕ ਜਾਂਦੇ ਨੇ ਜਾਂ ਤੁਹਾਡੀ ਭਾਸ਼ਾ ਦੇ ਵਿੱਚ ਜਦੋਂ ਮਰ ਜਾਂਦੇ ਨੇ, ਤਾਂ ਇਹਨਾਂ ਦੀ ਡੀਕੰਪੋਜੀਸ਼ਨ, ਅਪਘਟਨ ਬਹੁਤ ਧੀਮੇ ਪ੍ਰੋਸੈਸ ਨਾਲ ਹੁੰਦਾ। ਉਹਦਾ ਕਾਰਨ ਹੈਗਾ ਨਮੀ, ਜਿਸ ਕਰਕੇ ਬਹੁਤ ਜ਼ਿਆਦਾ ਔਰਗੈਨਿਕ ਮੈਟਰ ਇਕੱਠਾ ਹੋ ਜਾਂਦਾ, ਜੋ ਲੰਬੇ ਸਮੇਂ ਤੱਕ ਸੋਇਲ ਦੇ ਵਿੱਚ ਕਾਰਬਨ ਸਟੋਰੇਜ ਦਾ ਕੰਮ ਕਰਦਾ ਹੈ। ਬੇਟੇ, ਇਹ ਜਲਗਾਹਾਂ ਖੂਬਸੂਰਤ ਜਿੱਥੇ ਦਿਸਦੀਆਂ ਨੇ, ਉਹ ਇਹਦੇ ਵਿੱਚ ਵੰਨ ਸੁਵੰਨੇ ਪੰਛੀ, ਪੌਦਿਆਂ ਦੇ ਦਰਸ਼ਨ ਕਰਵਾਉਂਦੀਆਂ ਨੇ, ਉੱਥੇ ਕਾਰਬਨ ਨੂੰ ਸੋਖਣ ਵਾਲੇ ਪਾਵਰ ਹਾਊਸ ਹੋਣ ਕਰਕੇ ਗਲੋਬਲ ਵਾਰਮਿੰਗ, ਭਾਵ ਵਿਸ਼ਵ ਤਾਪਮਾਨ ਦੇ ਵਾਧੇ ਨੂੰ ਵੀ ਘੱਟ ਕਰਦੀਆਂ ਨੇ। ਦੇਖੋ ਬੇਟੇ, ਹੈ ਨਾ ਕਿੰਨੀ ਮਜ਼ੇਦਾਰ ਅਤੇ ਰੌਚਕ ਗੱਲ, ਹੈ ਨਾ? ਇੱਕ ਵਾਰੀ ਵਾਰੀ ਆਪਾਂ ਕਹੀ ਜਾਂਦੇ ਹਾਂ ਵੀ ਇਹ ਕਲਾਈਮੇਟ ਚੇਂਜ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿਵੇਂ, ਕਿਉਂਕਿ ਕਾਰਬਨ ਨੂੰ ਕੀ ਕਰਦੀਆਂ ਨੇ ਇਹ? ਘੱਟ ਕਰਦੀਆਂ ਨੇ। ਅਤੇ ਇਹ ਇੰਨੇ ਸਾਰੇ ਕੰਮ ਤਾਂ ਕਰਦੀਆਂ ਕਰਦੀਆਂ ਨੇ, ਸਾਡੀ ਆਰਥਿਕ ਸਹਾਇਤਾ ਵੀ ਕਰਦੀਆਂ ਨੇ, ਠੀਕ ਹੈ। ਦੇਖੋ, ਹੁਣ ਜਿੱਥੇ ਜਲਗਾਹਾਂ ਹੋਣਗੀਆਂ, ਇੰਨੀ ਖੂਬਸੂਰਤੀ ਹੋਏਗੀ, ਉੱਥੇ ਸੈਲਾਨੀ ਲੋਕ ਵੀ ਜਾਣਗੇ, ਟੂਰਿਜ਼ਮ ਉਤਸ਼ਾਹਿਤ ਹੋਏਗਾ। ਜਿੱਥੇ ਟੂਰਿਜ਼ਮ ਉਤਸ਼ਾਹਿਤ ਹੋਏਗਾ, ਉੱਥੋਂ ਦੇ ਲੋਕਾਂ ਦੀ ਆਰਥਿਕਤਾ ਦੇ ਵਿੱਚ ਸੁਧਾਰ ਹੋਏਗਾ, ਆਮਦਨ ਵਿੱਚ ਵਾਧਾ ਹੋਏਗਾ। ਨੈਸ਼ਨਲ ਵੈਟਲੈਂਡ ਐਟਲਸ ਨੇ ਪੰਜਾਬ ਦੀਆਂ 1000 ਤੋਂ ਵੱਧ ਵੱਡੀਆਂ ਅਤੇ ਛੋਟੀਆਂ ਵੈਟਲੈਂਡਸ ਦੀ ਮੈਪਿੰਗ ਕੀਤੀ ਹੈ। ਹੁਣ ਜੇ ਗੱਲ ਕਰੀਏ ਪੰਜਾਬ ਦੇ ਅੰਤਰਰਾਸ਼ਟਰੀ ਮਹੱਤਵ ਵਾਲੇ ਵੈਟਲੈਂਡਸ, ਭਾਵ ਰਾਮਸਰ ਵੈਟਲੈਂਡਸ, ਜਿਨ੍ਹਾਂ ਨੂੰ ਇੰਟਰਨੈਸ਼ਨਲ ਰਿਕੋਗਨਾਈਜੇਸ਼ਨ ਮਿਲ ਗਈ ਹੈ, ਉਹ 'ਚ ਸਭ ਤੋਂ ਪਹਿਲਾ ਨਾਮ ਆਉਂਦਾ ਹਰੀਕੇ ਵੈਟਲੈਂਡ। ਇਹ ਉੱਤਰੀ ਭਾਰਤ ਦੀ ਸਭ ਤੋਂ ਵੱਡੀ ਵੈਟਲੈਂਡ ਹੈ। ਸਤਲੁਜ ਅਤੇ ਬਿਆਸ ਦਰਿਆ ਦੇ ਸੰਗਮ ਦੇ ਨਾਲ ਬਣੀ ਬਹੁਤ ਵੱਡੀ ਝੀਲ ਹੈ। ਫਰੈਸ਼ ਵਾਟਰ ਵੈਟਲੈਂਡ ਹੈ ਔਰ ਇਹ ਮੈਨ ਮੇਡ ਵੀ ਹੈ। ਇਹਨੂੰ 1990 ਦੇ ਵਿੱਚ ਰਾਮਸਰ ਸਾਈਟ ਵਿੱਚ ਲਿਆ ਗਿਆ ਸੀਗਾ, ਭਾਵ ਅੰਤਰਰਾਸ਼ਟਰੀ ਦਰਜਾ ਮਿਲਿਆ। ਇਹ ਝੀਲ ਤਿੰਨ ਜ਼ਿਲ੍ਹਿਆਂ ਵਿਚਲੇ ਏਰੀਏ ਨੂੰ ਕਵਰ ਕਰਦੀ ਹੈ, ਫਿਰੋਜ਼ਪੁਰ, ਤਰਨਤਾਰਨ ਅਤੇ ਕਪੂਰਥਲਾ। ਦੂਸਰੇ ਨੰਬਰ 'ਤੇ ਆਉਂਦੀ ਹੈ ਕਾਂਜਲੀ ਵੈਟਲੈਂਡ। ਇਹ ਵੀ ਫਰੈਸ਼ ਵਾਟਰ ਵੈਟਲੈਂਡ ਹੈ। ਇਹ ਕਪੂਰਥਲੇ ਜ਼ਿਲ੍ਹੇ ਵਿੱਚ ਪੈਂਦੀ ਹੈ। ਇਹਨੂੰ 2002 ਦੇ ਵਿੱਚ ਰਾਮਸਰ ਸਾਈਟ ਦੀ ਮਾਨਤਾ ਮਿਲੀ ਸੀਗੀ। ਇਹ ਬਿਆਸ ਦੀ ਜਿਹੜੀ ਸਹਾਇਕ ਬੇਈ ਨਦੀ ਹੈ, ਉਹਦੇ 'ਤੇ ਹੈ। ਅਤੇ ਤੀਸਰਾ ਹੈ ਬੇਟੇ ਰੋਪੜ ਵੈਟਲੈਂਡ। ਇਹਨੂੰ ਵੀ 2002 ਵਿੱਚ ਰਾਮਸਰ ਮਾਨਤਾ ਮਿਲੀ। ਇਹ ਜ਼ਿਲ੍ਹਾ ਰੂਪਨਗਰ 'ਚ ਹੈ ਅਤੇ ਬਿਆਸ ਦਰਿਆ ਦੇ ਨਾਲ ਇਹ ਕਨੈਕਟਡ ਹੈ। ਇਸ ਤੋਂ ਬਿਨਾਂ ਪੰਜਾਬ ਦੀਆਂ ਦੋ ਨੈਸ਼ਨਲ ਲੈਵਲ ਮਹੱਤਤਾ ਰੱਖਣ ਵਾਲੀਆਂ ਵੈਟਲੈਂਡਸ ਹੈ, ਰਣਜੀਤ ਸਾਗਰ ਅਤੇ ਨੰਗਲ ਭਾਖੜਾ ਜਲ ਕੁੰਡ। ਅਤੇ 6 ਜਿਹੜੀਆਂ ਹੈਗੀਆਂ, ਉਹ ਸਟੇਟ ਪੱਧਰ ਦੀਆਂ ਵੈਟਲੈਂਡਸ ਹੈਗੀਆਂ ਨੇ, ਜਿਨ੍ਹਾਂ ਦੇ ਨਾਮ ਇਸ ਤਰ੍ਹਾਂ ਹੈਗਾ: ਜਸਤਰਵਾਲ ਝੀਲ, ਕਾਨੂਵਾਲ, ਕੇਸ਼ੋਪੁਰ ਮਿਆਨੀ, ਢੋਲਬਾਹਾ, ਮੰਡ ਭਰਥਲਾ, ਸ਼ਾਵਰੀਆ ਬੰਗਣ। ਅਤੇ ਬੇਟਾ, ਤੁਸੀਂ ਇੱਕ ਸਾਰਿਆਂ ਨੇ ਪੰਜਾਬੀ ਦਾ ਇੱਕ ਸ਼ਬਦ ਸੁਣਿਆ ਹੋਣਾ, ਛੰਭਾਂ।
ਇਹ ਛੰਭਾਂ ਨੇ ਨਾ, ਇਹ ਜਲਗਾਹਾਂ ਨੂੰ ਵੀ ਛੰਭਾਂ ਕਹਿੰਦੇ ਨੇ। ਹੁਣ ਜੇ ਤੁਹਾਨੂੰ ਕਦੇ ਕਿਤੇ ਪੁੱਛ ਲਏ ਨਾ ਵੀ ਛੰਭਾਂ ਦਾ ਮੀਨਿੰਗ ਕੀ ਹੈ, ਤਾਂ ਤੁਸੀਂ ਝੱਟ ਦੱਸ ਦੇਣਾ ਕਿ wetlands ਨੂੰ ਛੰਭਾਂ ਕਹਿੰਦੇ ਨੇ। ਪਰ ਅਫਸੋਸ ਬੇਟੇ, ਅਸੀਂ ਬੜੇ ਬੇਕਦਰੇ ਹਾਂ, ਅਸੀਂ ਇਹਨਾਂ ਜਲਗਾਹਾਂ ਦੀ ਮਹੱਤਤਾ ਤੋਂ ਬੇਖਬਰ ਹਾਂ। ਵੱਧ ਰਹੀ ਇੰਡਸਟਰੀ ਨੇ, ਅਰਬਨ ਏਰੀਆਜ਼ ਨੇ, ਵੱਧ ਰਹੀਆਂ ਫੈਕਟਰੀਆਂ ਨੇ, ਇਹਨਾਂ ਨੇ ਜਲਗਾਹਾਂ ਨੂੰ ਮਰਦੇ ਉਸ 'ਤੇ ਪਹੁੰਚਾ ਦਿੱਤਾ, ਮਰਨ ਦੀ ਦਰ 'ਤੇ ਪਹੁੰਚਾ ਦਿੱਤਾ, ਯਾਨੀ ਕਿ ਉਹ ਖਤਮ ਹੋ ਰਹੀਆਂ ਨੇ। ਪਰ ਅਸੀਂ ਇਹਨਾਂ ਜਲਗਾਹਾਂ ਨੂੰ ਸਾਂਭਣਾ। ਬੱਚਿਓ, ਤੁਸੀਂ ਸਾਡਾ ਕੱਲ੍ਹ ਹੋ ਅਤੇ ਇਹ ਮੁੱਕਦੀਆਂ ਜਾਂਦੀਆਂ ਜਲਗਾਹਾਂ ਨੂੰ ਤੁਸੀਂ ਸਾਂਭਣਾ, ਵਾਤਾਵਰਨ ਨੂੰ ਬਚਾਉਣਾ, ਲੋਕਾਂ ਨੂੰ ਜਾਗਰੂਕ ਕਰਨਾ। ਔਰ ਜੇ ਤੁਸੀਂ ਇਹਨਾਂ ਜਲਗਾਹਾਂ 'ਤੇ ਕਿਤੇ ਸੈਲਾਨੀ ਬਣ ਕੇ ਚਲੇ ਜਾਓ, ਕੁਦਰਤ ਦਾ ਆਨੰਦ ਮਾਣਨ ਚਲੇ ਜਾਓ, ਤਾਂ ਉੱਥੇ ਗੰਦ ਨਹੀਂ ਪਾਉਣਾ ਲਿਫਾਫਿਆਂ ਦਾ, ਹੋਰ ਕਾਸੇ ਦਾ, ਅਤੇ ਕੁਦਰਤ ਦੀ ਖੂਬਸੂਰਤੀ ਨੂੰ ਖੂਬਸੂਰਤ ਹੀ ਰਹਿਣ ਦੇਣਾ।